ਹੁਣ ਭਾਈ ਗੁਰਦਿਆਲ ਸਿੰਘ ਹੋਣੀ ਬੈਠੇ, ਮੈਂ ਕਈ ਵਾਰੀ ਇਹਨਾਂ ਦਾ ਜ਼ਿਕਰ ਕਰਦਾ ਵੀ ਇਹਨਾਂ ਦਾ ਸੁਖਮਨੀ ਸਾਹਿਬ ਦਾ ਪਾਠ, ਅਖੰਡ ਪਾਠ ਸੀ ਤੇ ਇਹਨਾਂ ਦੇ ਕੇ ਦਾੜਾ ਕੱਟਿਆ, ਰੋਜ਼ ਸ਼ਰਾਬ ਪੀਣੀ, ਤੇ ਉਹ ਇੱਥੇ ਸੁਖਮਨੀ ਸਾਹਿਬ ਦਾ ਭੋਗ ਪਿਆ ਤੇ ਸੰਗਤ ਵੇਖੋ ਰੰਗ ਦਿੰਦੀ ਆ। ਤੁਸੀਂ ਜਿੱਥੇ ਸੁਨਿਆਰੇ ਕੋ ਬਹੋਗੇ ਸੋਨਾ ਦਿਖੂਗਾ, ਦਰਜੀ ਕੋ ਕੱਪੜੇ ਦਿਸਣਗੇ, ਹਲਵਾਈ ਕੋ ਮਠਿਆਈ, ਡਾਕਟਰ ਕੋਲ, ਤੇ ਜਿਹੜਾ ਸੰਗਤ ਵਿੱਚ ਆਉਂਦਾ ਗੁਰੂ ਗ੍ਰੰਥ ਸਾਹਿਬ ਉਹਦੀ ਝੋਲੀ 'ਚ ਵਧਾਈ ਪਾ ਦਿੰਦਾ। ਇਹਨਾਂ ਨੇ 5 ਮਿੰਟ ਕਥਾ ਸੁਣੀ, ਉਦਾਂ ਹੀ ਆਏ ਕਿਤੇ ਸਬੱਬੀ, ਤੇ ਜਦੋਂ ਉੱਠੇ ਤੇ ਗਲ ਲੱਗ ਕੇ ਤੇ ਰੋ ਪਏ। ਹੋ ਇਹੋ ਜਿਹੀ ਕਿਰਪਾ ਹੋਈ, ਮਹਾਰਾਜ ਨੇ ਕੇਸ ਵੀ ਰਖਾ ਤੇ ਅੰਮ੍ਰਿਤ ਵੀ ਛਕ ਲਿਆ। ਮੇਰੇ ਖਿਆਲ ਉਨੀ ਅਸੀਂ ਡਿਊਟੀ ਨਹੀਂ ਕਰਦੇ ਜਿੰਨੀ ਇਹ ਕਰ ਜਾਂਦੇ। ਉਹ ਵੀ ਨਿਸ਼ਕਾਮ, ਇੱਕ ਤਨਖਾਹੀਆ ਇੱਕ ਨਿਸ਼ਕਾਮ। ਹੁਣ ਮਾਤਾਵਾਂ ਬੈਠੀਆਂ ਦੁਪਹਿਰ ਤੋਂ ਆ ਕੇ, ਇਹ ਨਿਸ਼ਕਾਮ ਸੇਵਾ ਤੁਹਾਡੀ ਮਹਾਰਾਜ ਨੇ ਰੱਖਣੀ ਨਹੀਂ, 10 ਗੁਣਾ ਵੱਧ ਹੋ ਕੇ ਮਿਲਦੀ ਹੈ।